ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਹੈ। ਅੱਜ ਕਿਸਾਨਾਂ ਦੀ ਪਾਤੜਾਂ ਦੇ ਵਿਖੇ ਮੀਟਿੰਗ ਹੋਈ। ਵੱਡੀ ਮੀਟਿੰਗ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਅਜਿਹੇ ਫੈਸਲੇ ਲਏ ਗਏ, ਅਜਿਹੇ ਐਲਾਨ ਕੀਤੇ ਜਿਸ ਤੋਂ ਬਾਅਦ ਸਰਕਾਰ ਨੂੰ ਕੰਬਣੀ ਛਿੜ ਜਾਵੇਗੀ। ਤਾਂ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਗੈਰ ਰਾਜਨੀਤਿਕ ਮੋਰਚੇ ਦੇ ਲੀਡਰਾਂ ਦੇ ਨਾਲ ਵੱਡੀ ਮੀਟਿੰਗ ਪਾਤੜਾਂ ਦੇ ਵਿੱਚ ਹੋਈ। ਉਹ ਮੀਟਿੰਗ ਖਤਮ ਹੋ ਚੁੱਕੀ। ਮੀਟਿੰਗ ਤੋਂ ਬਾਅਦ ਜਿਹੜੇ ਫੈਸਲੇ ਲਏ ਗਏ, ਇੱਕ ਵਾਰ ਤੁਹਾਨੂੰ ਕਿਸਾਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਇੱਕ ਇੱਕ ਜਿਹੜਾ ਸਾਡਾ 26 ਦਾ ਵਾ ਐਕਸ਼ਨ ਅਸੀਂ ਦਿੱਤਾ ਸੀਗਾ, ਉਸ ਐਕਸ਼ਨ ਨੂੰ ਤਿੱਖਾ ਕਰਨ ਲਈ ਅਸੀਂ ਜਦੋਂ ਸਾਡਾ 1-21 ਨੂੰ ਜਥਾ ਜਾਣਾ ਉਧਰ 101 ਦਾ, ਉਦੋਂ ਬਾਅਦ 22 ਨੂੰ ਐਲਾਨ ਕਰਾਂਗੇ ਵੀ ਉਹਦਾ ਕੀ ਰੂਪ ਦੇਣਾ। ਜਿਵੇਂ ਸਰਕਾਰ ਚੁੱਪ ਬੈਠੀ ਆ, ਕਿਉਂ ਚੁੱਪ ਬੈਠੀ ਆ, ਉਹਦੇ ਤੇ ਵਿਚਾਰ ਕਰਕੇ ਤੁਹਾਨੂੰ 21 ਤੋਂ ਬਾਅਦ 22 ਨੂੰ ਉਹਦਾ ਪੂਰਾ ਐਲਾਨ ਤੁਹਾਡੇ ਸਾਹਮਣੇ ਆ ਜਾਊਗਾ।
ਪੰਧੇਰ ਸਾਹਿਬ,
ਕੋਈ ਦੇਖੋ ਦੇਖੋ ਕੋਈ ਦੇਖੋ ਨਹੀਂ, ਦੇਖੋ ਦੇਖੋ, ਅਸੀਂ ਤਾਂ ਮਤਲਬ ਅਸੀਂ ਦਿਲੋਂ ਸਾਡੇ ਭਰਾ ਵਾ, ਅਸੀਂ ਮੀਟਿੰਗਾਂ 'ਚ ਸਮੇਂ ਕੱਢੀਏ, ਸਾਨੂੰ ਲੱਗਦਾ ਨਹੀਂ। ਹਾਂ, ਉਹਨਾਂ ਨੇ ਕੋਈ ਵਿਚਾਰਨਾ, ਫਿਰ ਉਹਨਾਂ ਦੀ ਗੱਲ ਤਾਂ
ਕਿੰਨਾ ਸਮਾਂ ਮੰਗਿਆ ਐਸਕੇਐਮ ਦੇ ਲੀਡਰ ਨੇ?
ਪਰ ਅੱਜ ਤਸਵੀਰ ਬਦਲ ਚੁੱਕੀ ਹੈ, ਅੱਜ ਸਾਂਝਾ ਕਿਉਂ ਨਹੀਂ ਹੋਈ ਮੀਟਿੰਗ ਪੀਸੀ?
ਨਾ ਨਾ, ਦੇਖੋ ਦੇਖੋ ਦੇਖੋ, ਮੈਂ ਇਹਦੇ ਬਾਰੇ
ਨਹੀਂ, ਕਲੀਅਰ ਦੱਸ ਦਿਓ ਥੋੜਾ ਜਿਹਾ।
ਸਰ, ਸਾਂਝੀ ਪ੍ਰੈਸ ਕਾਨਫਰੰਸ ਕਿਉਂ ਨਹੀਂ ਹੋਈ, ਇਹ ਜਵਾਬ ਦੇ ਦਿਓ ਬਸ।
ਦੇਖੋ, ਸਵਾਲ ਤਾਂ ਇੰਨਾ ਵਾ ਵੀ ਮਿਨੀਮਮ ਜਿਹੜੀ ਗੱਲ ਅੰਦਰ ਹੋਈ ਤੁਹਾਨੂੰ ਦੱਸਤੀ, ਆਪਣੀ ਕੋਈ ਮਿਨੀਮਮ ਤੇ ਰਾਹ ਨਿਕਲ ਜਾਂਦਾ ਤਾਂ ਅਸੀਂ ਸਾਂਝੀ ਕਰਕੇ ਅਨਾਉਂਸ ਕਰ ਦਿੰਦੇ।
ਨਹੀਂ ਨਹੀਂ, ਇਹ ਵੀ ਦੱਸ ਦਿਓ ਪੇਚ ਫਸਿਆ ਕਿੱਥੇ ਆ, ਪੇਚ ਕਿੱਥੇ
ਹਾਂ, ਨਹੀਂ, ਦੇਖੋ
ਕਿੱਥੇ ਫਸ ਗਿਆ?
ਫਸਿਆ?
ਦੇਖੋ, ਇਹ ਬੇਨਤੀ ਆ, ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ, ਇਹ ਨਹੀਂ ਆਪਾਂ ਕਹੀਏ ਗੱਲ ਹੋਈ ਆ, ਮਿਨੀਮਮ ਏਕਤਾ ਤੇ ਗੱਲ ਵਧੀ ਆ, ਅੱਗੇ ਤੁਰੀ ਆ।
ਤੁਹਾਡੇ ਵੱਲੋਂ ਫਸ ਗਿਆ ਜਾਂ ਉਧਰੋਂ ਫਸ ਗਿਆ?
ਉਹਨਾਂ ਨੇ ਵਿਚਾਰ ਕੇ ਸਾਨੂੰ ਦੱਸਣਾ ਵਾ, ਅਸੀਂ ਇਹ ਕਹੀਏ ਨਹੀਂ ਹੋਈ ਤਾਂ ਠੀਕ ਨਹੀਂ ਹੈ, ਵਿਚਾਰ ਕੇ ਦੱਸਣਗੇ।
ਲੇਕਿਨ ਪੰਧੇਰ ਸਾਹਿਬ, ਸਵਾਲ ਇਹ ਸੀ ਕਿ ਸਾਰੇ ਇਕੱਠੇ ਹੋਣਗੇ।
ਪੰਧੇਰ ਸਾਹਿਬ, ਇੱਕ ਚੀਜ਼ ਤਾਂ ਕਲੀਅਰ ਕਰੋ ਨਾ ਉਸ ਦਿਨ।
ਹੁਣ ਮਿਨੀਮਮ ਤੇ ਮੈਕਸਿਮਮ ਏਕਤਾ ਦੇ ਵਿੱਚ ਕਨਵਰਟ ਹੋ ਗਈ ਆ ਮੀਟਿੰਗ।
ਦੇਖੋ ਭਰਾਓ, ਦੇਖੋ ਭਰਾਓ, ਮੇਰੀ ਬੇਨਤੀ ਸੁਣ ਲਓ, ਕੁਛ ਵੀ ਅਜਿਹਾ ਅਸੀਂ ਦੋਵੇਂ ਫੋਰਮ ਨਹੀਂ ਕਹਿਣਾ ਚਾਹੁੰਦੇ ਜਿਹੜਾ ਏਕਤਾ ਦੇ ਵਿੱਚ ਕੱਲ ਨੂੰ
ਇਸ ਦੇ ਮਤਲਬ ਕੀ ਹੈ ਇਹਦਾ?
ਅੜਿੱਕਾ
ਅੜਿੱਕਾ ਬਣੇ, ਨਾ ਅਸੀਂ ਕਹਿਣਾ ਬਾਈ। ਸਾਡੇ ਯਤਨ ਜਿਹੜੇ, ਮੈਂ ਅੱਜ ਵੀ ਕਹਿਣਾ ਤੁਹਾਨੂੰ ਫਿਰ ਵੀ ਅਸੀਂ ਸਮੁੱਚੀ ਏਕਤਾ ਦੇ ਹਾਮੀ ਆ, ਔਰ ਮੈਂ ਵਿਅਕਤੀਗਤ ਹੀ ਕਹਿ ਸਕਦਾ, ਮੈਨੂੰ ਆਸ ਹੈ ਹੋਊਗੀ, ਆਸ ਤਾਂ ਚੰਗੀ ਰੱਖਣੀ ਚਾਹੀਦੀ ਆ। ਇਹ ਜੀ ਸਮਾਂ ਦੱਸੋ
ਇੱਕ ਮਿੰਟ ਪੰਧੇਰ ਸਾਹਿਬ, ਇੱਕ ਚੀਜ਼ ਕਲੀਅਰ ਕਰ ਦਿਓ। ਤੁਸੀਂ ਉਸ ਦਿਨ ਕਿਹਾ ਸੀ ਜਦੋਂ ਪਹਿਲੀ ਵਾਰ 10 ਤਰੀਕ ਨੂੰ ਆਏ ਸੀ ਕਿ ਜਲਦੀ ਤੋਂ ਜਲਦੀ ਮੀਟਿੰਗਾਂ ਹੋਣ, ਡੱਲੇਵਾਲ ਸਿਹਤ ਖਰਾਬ ਆ। ਅੱਜ ਵੀ ਤੁਸੀਂ ਕਿਹਾ। ਹੁਣ ਜਿਹੜੀ ਪਹਿਲਾਂ 13 ਤੋਂ ਬਾਅਦ 15 18 ਨੂੰ ਹੋਈ, ਹੁਣ ਅਗਲੀ ਮੀਟਿੰਗ ਦੀ ਕੋਈ ਡੇਟ ਨਹੀਂ। ਇਹਦਾ ਮਤਲਬ ਕਿ ਤੁਸੀਂ ਕਹਿ ਰਹੇ ਹੋ ਸਿਹਤ ਜ਼ਿਆਦਾ ਡਾਊਨ ਆ, ਪਰ ਹਜੇ ਮੀਟਿੰਗ ਅੱਗੇ ਨਹੀਂ ਹੋਈ ਹੈ। ਤੁਸੀਂ ਕਹਿ ਰਹੇ ਹੋ 22 ਨੂੰ ਅਸੀਂ ਆਪਣੀ ਫੈਸਲਾ ਕਰਕੇ ਅਗਲੀ ਰੂਪਰੇਖਾ ਦੱਸਾਂਗੇ।
ਨਾ ਨਾ ਨਾ, ਦੋ ਸਾਡੀਆਂ ਤਾਂ ਮੀਟਿੰਗਾਂ ਬਾਈ ਰੋਜ਼ ਹੀ ਹੁੰਦੀਆਂ, ਅਸੀਂ ਤਾਂ ਆਪਣੇ ਮੋਰਚੇ 'ਚ ਆ ਨਾ ਇੱਕ ਸਾਲ ਤੋਂ।
ਬਿਲਕੁਲ
ਦੇਖੋ, ਸਾਡੀਆਂ ਹੋਈ ਜਾਂਦੀਆਂ। ਜਦੋਂ ਕੋਈ ਸਾਡਾ ਭਰਾ ਕਹਿੰਦਾ ਵੀ ਆਹ ਬਣ ਗਈ ਸਾਡੀ ਗੱਲ, ਅਸੀਂ ਪੰਜ ਸੱਤ ਬੰਦੇ ਇਸ ਫੈਸਲੇ ਨੂੰ ਫੈਸਲਾ ਕਰਨ ਦੇ ਨਹੀਂ ਹੈਗੇ ਸਮਰੱਥ, ਸਾਨੂੰ ਸਾਡੇ ਜਨਰਲ ਫੋਰਮ ਨਾਲ ਗੱਲ ਕਰਨੀ ਪੈਣੀ ਆ ਬਾਈ, ਉਹ ਸਮਾਂ ਤੇ ਦੇਣਾ ਪਊ ਨਾ। ਅਸੀਂ
ਕਿੰਨੇ ਦਿਨ ਮੰਗੇ ਨੇ ਉਹਨਾਂ ਨੇ?
ਨਹੀਂ ਸਰ, 2 ਦਿਨ।
ਕਿੰਨੇ ਦਿਨ ਮੰਗੇ ਨੇ?
ਮੈਂ ਤਾਂ
ਉਹਨਾਂ ਨੇ 24 ਦੀ ਕਿਹਾ ਮੀਟਿੰਗ ਹੈ, 24 ਦੀ ਮੀਟਿੰਗ ਹੈ ਜਨਰਲ ਬਾਡੀ ਦੀ, ਉਹਨਾਂ ਨੇ ਕਿਹਾ।
24 ਦੀ ਮੰਗੀ ਵੀ ਸਾਡੀ ਮੀਟਿੰਗ ਅੱਗੇ।
24 ਤੋਂ ਬਾਅਦ।
24 ਤਰੀਕ ਉਹਨਾਂ ਨੇ ਮੰਗ ਲਈ ਹੈ ਕਿ ਤੁਹਾਡੇ ਲਈ ਵੀ ਸਥਿਤੀ ਹੈ ਜਿਹੜੀ ਹੁਣ ਡੱਲੇਵਾਲ ਦੀ ਸਾਹਿਬ ਦੀ ਸਥਿਤੀ ਹੈ ਮੀਟਿੰਗ ਇੰਨੀ ਦੂਰ ਤੱਕ।
ਦੇਖੋ ਦੇਖੋ, ਮੇਰੀ ਬੇਨਤੀ ਫੇਰ, ਇਹਦਾ ਮਤਲਬ ਦੇਖੋ, ਅਸੀਂ ਕਿਸੇ ਵੀ ਹਾਲਤ ਦੇ ਵਿੱਚ ਏਕਤਾ ਵਾਲੀ ਗੱਲ ਨੂੰ ਛੱਡਣਾ ਨਹੀਂ ਚਾਹੁੰਦੇ, ਭਾਵੇਂ ਤੁਸੀਂ ਜਿਹੜਾ ਸਾਨੂੰ ਕਹਿਣਾ ਚਾਹੁੰਦੇ ਕ੍ਰਿਟੀਕਲ ਹਾਲਤ ਹੈ ਡੱਲੇਵਾਲ ਸਾਹਿਬ ਦੀ। ਅਸੀਂ ਨਹੀਂ, ਮੈਂ ਫੇਰ ਵੀ ਕਹਿਣਾ, ਮੈਂ ਨਹੀਂ ਕਹਿੰਦਾ ਵੀ ਅਸੀਂ ਤਾਂ ਕਹਿੰਦੇ ਆ ਨਾ ਵੀ ਚੱਲ ਕੋਈ ਕਹਿੰਦਾ, ਕੋਈ ਧਿਰ ਕਹੂ ਵੀ ਸਾਨੂੰ ਸਮਾਂ ਚਾਹੀਦਾ, ਸਮਾਂ ਤਾਂ ਬਈ ਦੇਣਾ ਪਊਗਾ ਨਾ। ਅਸੀਂ ਆਪਣੇ ਵਾਲੀ ਅਪੀਲ ਅੰਦਰ ਕਰ ਦਿੱਤੀ ਆ, ਹੋ ਸਕਦਾ ਉਹ ਸੋਚ ਕੇ ਕੱਲ ਨੂੰ ਕੋਈ ਹੋਰ ਫੈਸਲਾ ਕਰ ਲੈਣ।
ਮੁੜ ਤੋਂ ਬੈਠਕ ਹੋਏਗੀ ਉਹਨਾਂ ਦੇ ਨਾਲ ਮੁੜ ਤੋਂ, ਜਾਂ ਅੱਜ ਕੰਪਲੀਟ ਹੋ ਗਿਆ ਸਾਰਾ ਬੈਠਕ?
ਨਹੀਂ, ਦੇਖੋ, ਏਕਤਾ ਦੀ ਆਸ ਨਹੀਂ ਛੱਡਣੀ ਚਾਹੀਦੀ। ਇਹ ਗਾਂਹ ਦੱਸਦੇ ਆ ਹੋਊਗੀ ਨਹੀਂ ਹੋਊਗੀ, ਨਾ ਹੋਊਗੀ ਸ਼ਬਦ ਨਹੀਂ, ਇਹ ਤਾਂ ਗਾਂਹ ਉਹ ਦੱਸਣਗੇ।
ਪੱਤਰਕਾਰ ਦੋਸਤੋ, ਪੰਧੇਰ ਸਾਹਿਬ ਨੇ ਜਿਵੇਂ ਗੱਲ ਰੱਖੀ ਉਹਨਾਂ ਵਿੱਚ ਮੈਂ ਐਡ ਕਰ ਦਿੰਦਾ। ਦੇਖੋ, ਜਿਸ ਪੋਜੀਸ਼ਨ ਤੇ ਅਸੀਂ ਖੜੇ ਵਾਂ, ਡੱਲੇਵਾਲ ਸਾਹਿਬ ਦੀ ਸਭ ਤੋਂ ਗੱਲ ਪਹਿਲਾਂ ਉੱਥੋਂ ਹੀ ਚਾਲੂ ਹੋਈ ਆ। ਉਹਨਾਂ ਦੀ ਸਿਹਤ ਨਾਜ਼ੁਕ ਬਾਰੇ ਅਸੀਂ ਆਪਣੇ ਸੱਜਣਾਂ ਨੂੰ ਦੱਸ ਦਿੱਤਾ ਸੀਗਾ। ਔਰ ਦੂਜੀ ਗੱਲ ਇਹ ਹੈ, ਜਿਨ੍ਹਾਂ ਇਹਨਾਂ ਨੇ ਕਿਹਾ ਵੀ ਅਸੀਂ ਤਾਂ ਏਕਤਾ ਤੇ ਵੱਡੇ ਹਾਮੀ ਆ, ਅਸੀਂ ਕੋਈ ਇਹੋ ਜਿਹੀ ਗੱਲ ਕੋਈ ਵੀ ਨਹੀਂ ਕਰਨਾ ਚਾਹੁੰਦੇ। ਏਕਤਾ ਦਾ ਕਿਉਂਕਿ ਰਸਤੇ ਖੁੱਲੇ ਆ। ਅਸੀਂ ਫੋਰਮ 12ਵੇਂ ਮਹੀਨੇ 'ਚ ਚਲੇ ਗਏ ਦੋਨੇ ਫੋਰਮ, ਅਸੀਂ ਮੈਦਾਨ ਦੇ ਵਿੱਚ ਹੈਗੇ। ਸਾਡੇ ਲਈ ਡੱਲੇਵਾਲ ਸਾਹਿਬ 54ਵੇਂ ਦਿਨ 'ਚ ਹੈਗੇ ਆ। ਸਾਡੇ ਲਈ ਕਹਿਣ ਤੋਂ ਭਾਵ ਏਕਤਾ ਦਾ ਰਾਹ ਤਿੰਨਾਂ ਫੋਰਮਾਂ ਵੱਲੋਂ ਖੁੱਲਾ, ਸਾਡੇ ਵੱਲੋਂ ਵੀ ਖੁੱਲਾ ਹੈਗਾ। ਜਿਵੇਂ ਉਹ ਸਲਾਹ ਆਪਣੀ ਮੀਟਿੰਗ 'ਚ ਤੈਅ ਕਰਨਗੇ, ਸਾਨੂੰ ਇਨਫੋਰਮੇਸ਼ਨ ਦੇ ਦੇਣਗੇ ਜਾਂ ਸਾਨੂੰ ਕੋਈ ਸੱਦਾ ਹੋਊਗਾ ਗਾਂਹ ਦਾ ਦੇ ਦੇਣਗੇ।
ਸਾਹਿਬ, 15 ਤੋਂ 13, 13 ਤੋਂ 18, ਹੁਣ 24 ਆ ਗਈ। ਕੀ ਉਹਦੀ ਡੈਥ ਦੀ ਇੰਤਜ਼ਾਮ ਉਡੀਕ ਹੋ ਰਹੀ ਆ?
ਨਹੀਂ, ਆਪਾਂ ਇਹ ਨਾ ਸ਼ਬਦ ਵਰਤੀਏ।
ਦੇਖੋ, ਇਹ
ਉਹ ਇਹ ਆ ਕੇ ਇੱਥੇ ਕਹਿੰਦੇ ਆ ਮੀਡੀਆ ਦੇ ਸਾਹਮਣੇ, ਜਿਵੇਂ ਉਧਰ ਤੁਹਾਡੀ
ਪੱਤਰਕਾਰ ਦੋਸਤੋ, ਇਹ ਤੁਹਾਡਾ ਸਵਾਲ ਠੀਕ ਹੈ, ਪਰ ਮੈਂ ਕਹਿੰਦਾ ਚਲੋ ਪੰਧੇਰ ਸਾਹਿਬ ਕਰ ਲੈਣੇ ਗੱਲ।
ਮੈਂ ਤੇ ਇੱਕ ਬੇਨਤੀ ਕਰਾਂ, ਤੁਹਾਡਾ ਜਿਵੇਂ ਸਵਾਲ ਆ, ਇਹ ਸਵਾਲ ਸਾਡੇ ਲਈ ਵੀ ਹੈ, ਓਡਾ ਹੀ ਤਕੜਾ ਵਾ ਜਿੱਡਾ ਤੁਹਾਡੇ ਲਈ ਆ। ਦੇਖੋ, ਏਕਤਾ ਨੂੰ ਕੋਈ ਆਂਚ ਨਾ ਆਵੇ, ਠੀਕ ਹੈ ਜੀ। ਏਕਤਾ ਕਿਤੇ ਕੋਈ ਸਾਡਾ ਭਰਾ ਨਾ ਕਹੇ ਵੀ ਯਾਰ ਤੁਹਾਡੇ ਪੱਖੋਂ ਕੋਈ ਤੁਸੀਂ ਆਹ ਗੱਲ ਕਹੀ ਸੀ, ਉਹ ਚੋਂ ਏਕਤਾ ਨੂੰ ਆਂਚ ਆਈ ਹੈ। ਅਸੀਂ ਇਹਦਾ ਖਿਆਲ ਰੱਖਾਂਗੇ। ਕੋਈ ਸਾਡੇ ਭਰਾ ਨੂੰ ਅਸੀਂ ਅੰਦਰ ਦੀਆਂ ਗੱਲਾਂ ਮੀਡੀਆ 'ਚ ਨਹੀਂ ਕਰ ਸਕਦੇ, ਜਿਹੜੀਆਂ ਗੱਲਾਂ ਸਾਂਝੀਆਂ। ਮੇਰੀ ਸੁਣ ਲਓ, ਮੇਰੀ ਸੁਣ, ਮੇਰੀ ਬੇਨਤੀ, ਮੇਰੀ ਬੇਨਤੀ,
ਮੇਰੀ ਗੱਲਾਂ ਕਰੋ, ਪਰ ਇੱਕ ਚੀਜ਼ ਦਾ ਤੁਸੀਂ ਜਿਵੇਂ ਤੁਸੀਂ 15 ਵਾਲੀ ਮੀਟਿੰਗ 13 ਨੂੰ ਕਰਵਾਈ ਸੀ, ਹੁਣ 24 ਤੋਂ ਪਹਿਲਾਂ ਵਾਲੀ ਮੀਟਿੰਗ 18
ਨਹੀਂ, ਹਾਂ,
ਗੱਲ ਸੁਣੋ। ਤੁਸੀਂ ਜੁੜਿਆ ਤਾਂ ਮੀਡੀਆ ਵੀ ਜੁੜਿਆ। 54 ਦਿਨ ਹੋ ਗਏ ਉੱਥੇ ਕਵਰੇਜ ਕਰਦਿਆਂ ਨੂੰ।
ਬਿਲਕੁਲ।
ਕਿਤੇ ਨਾ ਕਿਤੇ ਜਾਨ ਬਚਾਉਣ ਦੀ ਗੱਲ ਆਉਂਦੀ ਹੈ। 9 ਜਨਵਰੀ ਨੂੰ ਏਕਤਾ ਦਾ ਮਤਾ ਪਾਸ ਹੁੰਦਾ ਹੈਗਾ, ਅੱਜ 9 ਦਿਨ ਹੋ ਗਏ, ਇੱਕ ਸਕਿੰਟ ਸਹਾਈ ਨਹੀਂ। ਇੱਕ ਪਾਸੇ ਤੁਸੀਂ ਸਾਰੇ ਕਹਿੰਦੇ ਹੋ, ਪਰ ਦੂਜੇ ਪਾਸੇ ਕਹਿੰਦੇ ਹੋ ਜਾਨ ਬਚਾਉਣ ਵਾਸਤੇ ਕਦੋਂ ਹੋਊਗਾ ਕੁਝ?
ਨਹੀਂ, ਠੀਕ ਹੈ ਤੁਹਾਡੀ
ਗੱਲ ਖੁੱਲ ਕੇ ਸਾਹਮਣੇ ਆਉਣੀ ਚਾਹੀਦੀ ਹੈ। ਲੋਕ ਤਾਂ ਕੋਈ ਨਾ ਕਿਸੇ ਪਾਸੇ ਲੋਕਾਂ ਨੂੰ ਕਿਹਾ ਭੰਬਲ ਭੂਸੇ ਦੇ ਵਿੱਚ
ਅਸੀਂ ਰੱਖੀ ਹੈ ਇਹ ਗੱਲ।
ਅੱਜ ਮੀਡੀਆ 'ਚ ਆਪ ਜਵਾਬ ਦਿੰਦਾ ਸੰਯੁਕਤ ਮੋਰਚਾ ਸਾਰੇ ਮੀਡੀਆ ਨੂੰ, ਨਾਲੇ ਵਰਲਡ ਲੈਵਲ ਤੇ ਪਤਾ ਲੱਗਦਾ।
ਆਓਗੇ ਜੀ, ਪੁੱਛ ਲਿਓ।
ਇੱਕ ਮਿੰਟ, ਇਹ ਦੇਖੋ, ਇਹ ਜਨਤਾ ਨੂੰ ਸਾਰਾ ਕੁਝ ਕਲੀਅਰ ਹੈ, ਤੁਸੀਂ ਪੁੱਛ ਲਿਓ।
ਠੀਕ ਹੈ। ਦੇਖੋ, ਨਹੀਂ, ਮੇਰੀ ਬੇਨਤੀ, ਮੇਰੀ ਇੱਕ ਬੇਨਤੀ, ਮੇਰੀ ਇੱਕ ਬੇਨਤੀ, ਠੀਕ ਹੈ, ਮੇਰੀ ਬੇਨਤੀ ਆ, ਅਸੀਂ ਤਾਂ ਇਹ ਗੱਲਾਂ ਅਪੀਲ ਤਾਂ ਬਈ ਕਰਨ ਦਾ ਸਾਡਾ ਹੱਕ ਹੈ, ਕਰ ਸਕਦੇ ਹਾਂ। ਫਿਰ ਵੀ ਕੋਈ ਭਰਾ ਕਹਿੰਦਾ ਵੀ ਸਾਡੀਆਂ ਮਜਬੂਰੀਆਂ ਵਾ, ਸਾਨੂੰ ਬਈ ਇਹ ਸੋਚਣ ਦਿਓ। ਅਸੀਂ ਏਕਤਾ ਨੂੰ ਆਂਚ ਨਾ ਆਵੇ ਇਹਦੇ ਲਈ ਇਹ ਤਾਂ ਨਹੀਂ ਕਹਿੰਦੇ ਵੀ ਤੂੰ ਸੋਚ ਹੀ ਨਾ, ਠੀਕ ਆ।
ਡੱਲੇ ਸਾਹਿਬ ਦੇ ਹਾਲਾਤ ਵਿਗੜੇ ਹੋਏ ਨੇ ਕਿ ਇਹਨਾਂ ਨੂੰ ਦੇਖ ਕੇ ਠੀਕ ਹੈ ਤੇਰੀ?
ਨਹੀਂ, ਤੁਹਾਡੀ ਗੱਲ ਆਪਣੇ ਥਾਂ ਵਜ੍ਹਾ ਠੀਕ ਆ। ਦੇਖੋ, ਜਿੱਥੋਂ ਤੱਕ ਸਵਾਲ ਹੈਗਾ ਸਰਕਾਰ, ਮੋਦੀ ਸਰਕਾਰ, ਮੈਂ ਜਿਹੜੀ ਗੱਲ ਤੁਹਾਨੂੰ ਇਸ਼ਾਰਾ ਕਰਕੇ ਗਿਆ ਵੀ ਦੇਖੋ ਅੰਦੋਲਨ ਤੇਜ਼ ਕੀਤਾ ਆਪਾਂ, ਅੰਦੋਲਨ ਆ ਨਾ ਆਪਣਾ ਦਿੱਲੀ ਅੰਦੋਲਨ, ਦੋ ਦੋ ਫੋਰਮ ਲੜ ਰਹੇ। ਇੱਕ ਤਾਂ ਜਥਾ ਵੱਡਾ ਹੋ ਗਿਆ ਮਰਨ ਵਰਤੇ, ਅਸੀਂ ਅੰਦੋਲਨ ਨੂੰ ਤੇਜ਼ ਕੀਤਾ, ਉਧਰ ਅਸੀਂ ਜਥਾ ਭੇਜ ਰਹੇ ਹਾਂ। ਮੈਂ ਤੁਹਾਨੂੰ ਇਸ਼ਾਰਾ ਕਰ ਗਿਆ ਵੀ ਜਿਹੜੀ 26 ਦੀ ਕਾਲ ਆ ਇਹ ਭਾਈ, ਇਹ ਤੋਂ ਬਾਅਦ ਇਹ ਤੋਂ ਵੀ ਆਪਾਂ ਜ਼ੋਰ ਲਾ ਕੇ ਕਰਾਂਗੇ, ਪ੍ਰੈਸ਼ਰ ਪਵੇ ਸਰਕਾਰ ਤੇ, ਅਸੀਂ ਚਿੰਤਤ ਆ ਉਹਦੇ ਲਈ। ਇਹ ਨਹੀਂ ਨਹੀਂ, ਦੇਖੋ ਇਹ ਤਾਂ ਸੋਚ ਕੇ ਦੱਸਣਾ।
ਮਨ ਆਪਣੇ ਕਿਸਾਨ ਨਹੀਂ ਰਹੇ, ਸਰਕਾਰ ਨੂੰ ਕਿਵੇਂ ਮਨਾਉਂਗੇ? ਸਵਾਲ ਤਾਂ ਵੱਡਾ ਇਹ ਹੈ।
ਮੰਗਾਂ ਤੋਂ ਜ਼ਿਆਦਾ ਤੁਹਾਨੂੰ ਲੱਗਦਾ ਕਿ ਕਿਸਾਨੀ ਜਥੇਬੰਦੀਆਂ ਜਾਂ ਲੀਡਰਾਂ ਦੀ ਈਗੋ ਵੱਡੀ ਲੱਗ ਰਹੀ ਹੈ?
ਦੋਸਤੋ, ਕੋਈ ਈਗੋ ਵੱਡੀ ਨਹੀਂ ਹੈਗੀ। ਡੱਲੇਵਾਲ ਸਾਹਿਬ ਦੀ ਸਿਹਤ, ਇੱਕ ਮਿੰਟ ਜੀ, ਇੱਕ ਮਿੰਟ। ਪੱਤਰਕਾਰ ਦੋਸਤੋ, ਅਸੀਂ ਬਾਰ-ਬਾਰ ਇਹ ਕਹਿੰਦੇ ਆ ਵੀ ਸਾਡੇ ਦੋਵਾਂ ਫੋਰਮਾਂ ਵੱਲੋਂ ਦਰਵਾਜ਼ੇ ਖੁੱਲੇ ਹੈਗੇ ਏਕਤਾ ਲਈ। ਜਿਹੜੀ ਉਹਨਾਂ ਦੀ ਪੋਜੀਸ਼ਨ ਆ ਡੱਲੇਵਾਲ ਸਾਹਿਬ ਦੀ, ਉਹ ਵੀ ਦੱਸ ਦਿੱਤੀ ਹੈਗੀ ਆ। ਪਰ ਅਸੀਂ ਕਹਿੰਦੇ ਆ ਵੀ ਅਸੀਂ ਇੱਕ ਗੱਲ ਦੇਖੋ, ਸਾਨੂੰ ਕੋਈ ਸਵਾਲ ਦੋਨੇ ਫੋਰਮਾਂ ਨੂੰ ਸਿੱਧੇ ਸ਼ਬਦਾਂ, ਸਾਨੂੰ ਕੋਈ ਸਵਾਲ ਨਾ ਹੋਵੇ ਕੱਲ ਨੂੰ ਇਹ ਕਹੇ ਵੀ ਭਾਈ ਤੁਸੀਂ ਏਕਤਾ ਚ ਕਿੱਥੇ। ਮਿੰਟ ਜੀ, ਇੱਕ ਮਿੰਟ। ਪੱਤਰਕਾਰ ਦੋਸਤੋ, ਅਸੀਂ ਬਾਰ-ਬਾਰ ਇਹ ਕਹਿੰਦੇ ਆ ਵੀ ਸਾਡੇ ਦੋਵਾਂ ਫੋਰਮਾਂ ਵੱਲੋਂ ਦਰਵਾਜ਼ੇ ਖੁੱਲੇ ਹੈਗੇ ਏਕਤਾ ਲਈ। ਜਿਹੜੀ ਉਹਨਾਂ ਦੀ ਪੋਜੀਸ਼ਨ ਆ ਡੱਲੇਵਾਲ।